ਤੇ ਤਰਪਾਲਾਂ ਦਿੰਦੇ ਫਿਰਦਾ, ਉਹ ਉਹ ਆਪਣੀ ਸੰਭਾਲਣਗੇ। ਬਹੁਤ ਵਾਰ ਲੱਗੇ ਨਾਲ ਉਹਨਾਂ ਦੇ ਨੌਜਵਾਨ ਲੱਗੇ ਹੋਏ ਆ। ਅਸੀਂ ਤਾਂ ਇਹਨਾਂ ਦੀ ਇੱਕ ਮਦਦ ਕਰ ਰਹੇ ਹਾਂ, ਪੀੜਤ ਇਹ ਆ, ਅਸੀਂ ਤਾਂ ਇੱਕ ਮਾਧਿਅਮ ਆ ਵੀ ਭਾਈ ਇਹਨਾਂ ਦੀ ਜਿਹੜੀ ਦੇਖ ਅਸਲ ਤਾਂ ਇਹ
ਹਾਂਜੀ।
ਉਹਨਾਂ ਨੂੰ ਪਤਾ ਜੀ ਜਿਹਨਾਂ ਦੇ ਸਹੀ ਕਹਿੰਦੇ ਭੈਣ ਜੀ, ਉਹਨਾਂ ਦਾ ਕੀ ਬੀਤਦੀ ਆ, ਘਰੋਂ ਬਘਰ ਪਏ ਆ ਹਨਾ, ਬਹੁਤ ਅੱਛਾ ਜੀ। ਅੱਛਾ ਪ੍ਰਵਾਸੀ ਮਜ਼ਦੂਰਾਂ ਵਾਲਿਆਂ ਨੂੰ ਇਸ ਲਈ ਹੱਲ ਹੋਇਆ ਜੀ।
ਇੱਕ ਦਿਨ ਤਿੰਨ ਕੁ ਦਿਨ ਹੋਰ,
ਨਹੀਂ ਨਹੀਂ ਜੀ, ਉਹਨਾਂ ਦਾ ਘਰ ਕੋਈ ਹੈ ਹੀ ਨਹੀਂ, ਘਰ ਬਾਰ ਹੀ ਕੋਈ ਹੈ ਨਹੀਂ, ਉਹ ਤਾਂ ਆਪ ਘਰੋਂ ਬਘਰ ਹੋ ਗਏ ਆ।
ਹਾਂ,
ਦੋ ਮਹੀਨੇ ਨੂੰ ਹਜੇ ਕੋਈ ਕੋਈ ਚੀਜ਼ ਲਿਆਉਣੀ ਨਹੀਂ,
ਤੁਹਾਨੂੰ ਬਾਬਾ ਜੀ ਨੰਬਰ ਦੇ ਜਾਂਦੇ ਆ, ਕਿਸੇ ਚੀਜ਼ ਦੀ ਜ਼ਰੂਰਤ ਹੋਊਗੀ ਨਾ
ਉਹਨਾਂ ਨੋਟ ਕਰ ਲਿਓ।
ਕੱਪੜੇ, ਫਰਨੀਚਰ ਵਗੈਰਾ ਇਦਾਂ ਦਾ, ਉਹ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਚਾਹੀਦੀਆਂ।
ਤੁਸੀਂ
ਹਾਂਜੀ ਸਰਪੰਚ ਜੀ, ਆ ਬੜਾ ਬੇਸਿਕ ਹੋਰ ਬੜਾ ਸਾਰੇ ਬੇਸਿਕ ਨੀਡ ਜਿਹੜੀ ਉਹ
ਦੱਸਦੇ ਆ ਜੋ ਉਹਨਾਂ ਨੂੰ ਚਾਹੀਦਾ ਉਹ ਆਪਾਂ ਲਿਆ ਕੇ, ਕੋਈ ਪੈਸਾ ਖਰਚਣਾ ਚਾਹੁੰਦਾ ਉਹ ਹੋਵੇ, ਅਗਲੇ ਦੇ ਵੀ ਕੰਮ ਆਵੇ।
ਤੁਸੀਂ ਇਹ ਬਹੁਤ ਵਧੀਆ ਵਿਚਾਰ ਕੀਤਾ ਕਿ ਸਾਰੇ ਪਿੰਡਾਂ ਦੇ ਸਰਪੰਚ ਦੀ ਇੱਕ ਕਮੇਟੀ ਬਣਾਈ ਜਾਵੇ।
ਖਰੀਦ ਕੇ ਨਹੀਂ ਨਹੀਂ ਇਹਨਾਂ ਕੋਲ ਬਣਾਇਆ ਹੋਇਆ ਸਾਰਾ ਇਹ, ਇਹਨਾਂ ਨੂੰ ਕਹਿੰਦੇ
ਉਹ ਬਹੁਤ ਵਧੀਆ ਚੀਜ਼ ਹੈ ਜੀ, ਵੀ ਹਰ ਇਹਨਾਂ ਨੂੰ ਪਤਾ ਹੁੰਦਾ ਕਿਹੜੇ ਬੰਦੇ ਨੂੰ ਨੁਕਸਾਨ ਆ, ਕਿਹੜੇ ਨਹੀਂ, ਕਿਸੇ ਗਲਤ ਚੀਜ਼ ਹੱਥ ਨਾ ਜਾਵੇ ਜੀ।
ਨਹੀਂ। ਉਹ ਤਾਂ ਹੁਣ ਇੱਥੇ ਆਪਾਂ ਕਿਹਨੂੰ ਪਛਾਣਦੇ ਨਾ, ਇਹਨਾਂ ਨੂੰ ਵੀ ਨਹੀਂ ਪਛਾਣਦੇ।
ਰਹਿਣ ਦੋ ਕੈਮਰੇ। ਮੈਂ
ਕਰਦੇ ਪਹਿਲੀ ਗੱਲ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਥੋੜਾ ਜਿਹਾ ਰੁਕੋ। ਹਾਂਜੀ, ਬਿਲਕੁਲ। ਹਾਲਾਤ ਗਿਆਰਾਂ ਅਗਸਤ ਨੂੰ ਸਾਡੇ ਬੰਨ
ਤੇ ਹੌਲੀ ਹੌਲੀ ਸੰਭਲਾਂਗੇ, ਮਿਲ ਕੇ ਸੰਭਲਾਂਗੇ। ਤੇ ਜੋ ਬਣਦਾ ਸਰਦਾ ਜੋ ਲੈ ਕੇ ਆਏ ਉਹ ਤਾਂ ਚਲੋ ਠੀਕ ਹੈ, ਕਿਉਂਕਿ ਲੰਬੇ ਸਮੇਂ ਤੱਕ ਨਾਲ ਖੜਨ ਦੀ ਜ਼ਰੂਰਤ ਹੈਗੀ ਆ। ਹੁਣ ਬਾਬਾ ਜੀ ਦੇ ਨਾਲ ਅੰਦਰ ਗੱਲ ਹੋ ਰਹੀ ਸੀ ਕਿ ਅੱਗੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ, ਸਿਹਤ ਸੇਵਾਵਾਂ ਜਿਹੜੀਆਂ ਖਾਸ ਤੌਰ ਤੇ, ਕਿਉਂਕਿ ਇਹ ਪਾਣੀ ਦੇ ਜਾਣ ਤੋਂ ਬਾਅਦ ਜਿਹੜੀਆਂ ਕੁਝ ਤੁਸੀਂ ਕਹਿ ਲਓ ਬਿਮਾਰੀਆਂ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਆਪਦਾ ਸਿਹਤ ਨੂੰ ਲੈ ਕੇ ਆਉਂਦੀ ਆ, ਉਹਦੇ ਵਾਸਤੇ ਵੀ ਆਪਾਂ ਨੂੰ ਪਹਿਲਾਂ ਹੀ ਕਮਰ ਕੱਸਣੀ ਚਾਹੀਦੀ ਹੈ, ਉਹਦੇ ਲਈ ਅੱਗੇ ਜੂਝਣ ਲਈ ਤਿਆਰ ਰਹਿਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਕਿ ਹੁਣ ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਦੇ ਵਿੱਚ ਖੜੇ ਹੋਏ ਆ ਤੇ ਘਰ-ਬਾਰ ਕਿਸੇ ਦਾ ਰਿਹਾ ਨਹੀਂ। ਔਰ ਮੈਨੂੰ ਇਹ ਲੱਗਦਾ ਕਿ ਅੱਗੇ ਹੁਣ ਸਰਦੀਆਂ ਵੀ ਆਉਣੀਆਂ ਤਾਂ ਫਿਰ ਕੱਪੜਿਆਂ ਦੀ, ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ। ਬਾਕੀ ਜਿੱਥੋਂ ਤੱਕ ਅਸੀਂ ਸਾਰੇ ਸਾਥ ਦੇ ਸਕਦੇ ਹਾਂ, ਹਾਂਜੀ ਖੜੇ ਹਾਂ।
ਪ੍ਰਿੰਸ ਭਾਜੀ, ਪੈਂਤੀ ਸੌ ਏਕੜ ਜਿਹੜੀ ਜ਼ਮੀਨ ਹੈ ਉਹ ਹੜ੍ਹਾਂ ਦੇ ਵਿੱਚ ਇਸ ਟਾਈਮ ਰੁੜ ਚੁੱਕੀ ਹੈ।
ਹਾਂਜੀ,
ਤੁਸੀਂ ਹੜ੍ਹ ਪਾਣੀ ਉਤਰਨ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਕਿਸਾਨਾਂ ਦੀ ਮਦਦ ਲਈ ਅੱਗੇ ਆਓਗੇ?
ਮੈਂ ਸਰਪੰਚ ਸਾਹਿਬ ਨੂੰ, ਹਾਂਜੀ, ਪੂਰੀ ਇੰਡਸਟਰੀ ਵੈਸੇ ਤਾਂ ਇਕਜੁੱਟ ਹੈਗੀ ਹੋਈ ਹੈ, ਤੇ ਮੈਂ ਵੀ ਸਰਪੰਚ ਸਾਹਿਬ ਨੂੰ ਇਹ ਆਪਣੇ ਵੱਲੋਂ ਬੇਨਤੀ ਕਰਕੇ ਚੱਲਿਆ ਕਿ ਜਦੋਂ ਤੁਸੀਂ ਸਾਡੇ ਨਾਲ ਵੀ ਰਹਿਣਾ, ਸੰਪਰਕ ਦੇ ਵਿੱਚ ਰਹਿਣਾ, ਤੇ ਜੋ ਸੇਵਾ ਤੁਸੀਂ ਸਾਡੀ ਲਾਓਗੇ ਇੱਕ ਦੋ ਘਰਾਂ ਦੀ, ਜੋ ਵੀ ਹੋ ਸਕਦਾ ਹੋਇਆ, ਜਿੰਨੀ ਬਣਦੀ ਸਰਦੀ ਹੋਈ, ਅਸੀਂ ਜ਼ਰੂਰ ਕਰਾਂਗੇ।
ਪੂਰੀ ਇੰਡਸਟਰੀ, music ਜੀ।
ਹੁਣ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਪੂਰੀ ਟੀਮ ਹੀ ਨਾਲ ਰੈਡੀ ਹੈ, ਤੇ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਜੋ ਵੀ ਲਾ ਰਹੇ ਆ, ਮਾਲਕ ਦੀ ਕਿਰਪਾ ਦੇ ਨਾਲ ਉਹ ਜੋ ਕੁਝ ਵੀ ਹੈ, ਅਸੀਂ ਪਿਛਲੇ ਇੱਕ ਹਫ਼ਤੇ ਦਾ ਤਾਂ ਕੋਈ ਵੀ ਘਰ ਨਹੀਂ ਲੈ ਕੇ ਗਏ, ਸਾਰੇ ਇੱਥੇ ਨਾਲ ਹੀ ਲੈ ਕੇ ਆਏ। ਤੇ ਈਵਨ ਮੈਂ ਹੀ ਆਪਣੇ ਨਹੀਂ, ਮੇਰੇ ਜਿਹੜੇ ਮਿਊਜ਼ੀਸ਼ੀਅਨ ਵੀ ਆ, ਉਹ ਵੀ, ਉਹਨਾਂ ਦਾ ਵੀ ਯੋਗਦਾਨ ਵਿੱਚ ਹੈਗਾ। ਸੋ ਸਾਰੇ ਭਰਾਵਾਂ ਨੇ ਰਲ ਮਿਲ ਕੇ ਜੋ ਕੁਝ ਕਰਨਾ ਕਰਨਾ। ਤੇ ਹਜੇ ਆਪਾਂ ਬਹੁਤ, ਮੈਨੂੰ ਲੱਗਦਾ ਕਿ ਉਸ ਸਟੇਜ ਦੇ ਉੱਤੇ ਖੜੇ ਆ ਕਿ ਇਸ ਤੋਂ ਬਾਅਦ ਦੀਆਂ ਜਿਹੜੀਆਂ ਨਵੇਂ ਚੈਲੰਜਸ ਆਉਣੇ ਆ, ਉਹਦੇ ਲਈ ਆਪਾਂ ਨੂੰ ਰੈਡੀ ਰਹੀਏ। ਉਹ ਆਪਾਂ ਨੂੰ ਸਰਪੰਚ ਸਾਹਿਬ ਹੋਣੀ ਜਾਂ ਇਸ ਪਿੰਡ ਦੇ ਜਿਹੜੇ ਹੈਗੇ ਆ ਮੋਤਬਰ ਜਾਂ ਇਸ ਪਿੰਡ ਦੇ ਜਿਹੜੇ ਬਸ਼ਿੰਦੇ ਨੇ, ਉਹੀ ਦੱਸ ਸਕਣਗੇ। ਉਹ ਹਜੇ ਥੋੜਾ ਅਰਲੀ ਹੋਊਗਾ ਉਸ ਚੀਜ਼ ਨੂੰ ਲੈ ਕੇ।
ਬਿਆਸ ਨੇ ਕਈ ਲੋਕਾਂ ਨੂੰ ਬੇਘਰ ਵੀ ਕੀਤਾ ਹੈ, ਕਈ ਘਰ ਵੀ ਜਿਹੜੇ ਤਬਾਹ ਹੋਏ ਨੇ।
ਹਾਂਜੀ
ਤਾਂ ਕੋਈ ਬੀੜਾ ਚੁੱਕੋਗੇ ਕਿ ਇੱਕ ਅੱਧੇ ਘਰ ਨੂੰ ਬਣਾਉਣ ਦਾ?
ਹਾਂਜੀ ਬਿਲਕੁਲ, ਮੈਂ ਹੁਣ ਜਿਵੇਂ ਸਰਪੰਚ ਸਾਹਿਬ ਨੂੰ ਮੈਂ ਆਲਰੇਡੀ ਇਹ ਗੱਲ ਕਰ ਚੁੱਕਿਆ ਕਿ ਸਾਡੀ ਪੂਰੀ ਟੀਮ ਤੁਹਾਡੇ ਨਾਲ ਸੰਪਰਕ ਦੇ ਵਿੱਚ ਰਹੇਗੀ। ਇੱਕ, ਦੋ, ਤਿੰਨ ਜਿੰਨੇ ਵੀ ਹੋ ਸਕੇ ਮਾਲਕ ਨੇ ਸਮਰੱਥਾ ਦਿੱਤੀ ਨਾਲ ਕਰਾਂਗੇ।